ਅੱਜ ਦਾ ਬੱਚਾ ਮ- ਮਿੱਟੀ 'ਚ ਤਾਂ ਖੇਡਣ ਹੀ ਨਹੀਂ ਦਿੰਦੇ। ਸ- ਅਸੀਂ ਉਹਨੂੰ ਦਿਮਾਗ 'ਚ ਪਾਇਆ ਕਿ ਜੇ ਤੂੰ ਮਿੱਟੀ 'ਚ ਗਿਆ ਤੇ ਗੰਦਾ ਹੋ ਜਾਏਗਾ। ਹਾਲੀ ਕੋ ਮਿੱਟੀ 'ਚ ਨਹੀਂ ਜਾਏਗਾ ਤਾਂ ਗੰਦਾ ਹੋਏਗਾ। ਸੱਚਾਈ ਇਹ ਹੈਗੀ ਆ, ਜੇ ਅੱਜ ਦਾ ਬੱਚਾ ਤੇ- ਪਹਿਲੇ ਤਿੰਨ ਸਾਲ ਜਿਹਦੇ ਬੱਚੇ ਦੇ ਮਿੱਟੀ 'ਚ ਨਹੀਂ ਹਨ, ਉਹਨੂੰ ਸਾਰੀ ਜ਼ਿੰਦਗੀ ਜਿੰਨੇ ਮਰਜ਼ੀ ਅਖਰੋਟ ਖਵਾ ਲਿਓ ਜੇ, ਉਹ ਲੱਗਣੇ ਨਹੀਂ ਸਰੀਰ ਨੂੰ।
ਮਿੱਟੀ ਦੇ।
ਯੈਸ, ਜੇ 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 ਉਹ ਬੱਚਾ ਪਹਿਲੇ ਤਿੰਨ ਸਾਲ ਆਪਣੇ ਬੱਚ- ਜੰਮਣ ਤੋਂ ਪਹਿਲੇ ਜਿਹੜੇ ਤਿੰਨ ਸਾਲ ਆ, ਜੇ ਮਿੱਟੀ 'ਚ ਨਹੀਂ ਖੇਡਿਆ, ਉਸ ਬਾਅਦ ਜਿੰਨੇ ਮਰਜ਼ੀ ਅਖਰੋਟ ਖਵਾ ਲਿਓ, ਭਾਵੇਂ ਕਸ਼ਮੀਰ ਵਾਲੇ ਤੇ ਭਾਵੇਂ ਤੁਸੀਂ ਦੁਬਈ ਵਾਲੇ, ਠੀਕ ਹੈ, ਜਿੰਨਾ ਮਰਜ਼ੀ ਡਰਾਈ ਫਰੂਟ ਖਵਾ ਲਿਓ ਜੇ, ਉਹ ਕੰਮ ਨਹੀਂ ਕਰੇਗਾ, ਕਿਉਂਕਿ ਜਿੰਨਾ ਵੀ ਮੈਟਾਬੋਲਿਕ ਦੀ ਸਟਰੈਂਥ ਹੈ, ਉਹ ਬਚਪਨ 'ਚ ਹੀ ਡਿਜ਼ਾਈਨ ਹੋਣੀ ਹੈ।
ਡਾਕਟਰ ਸਾਹਿਬ, ਮਾਫ ਕਰਨਾ, ਤੁਸੀਂ ਕਹਿ ਰਹੇ ਹੋ ਕਿ ਮਿੱਟੀ 'ਚ ਜਿਹੜਾ ਬੱਚਾ ਨਹੀਂ ਖਿਲਾਇਆ, ਅੱਜ ਕੱਲ ਦੀਆਂ ਮਾਵਾਂ ਤਾਂ ਇੰਨੀਆਂ ਅ, ਅਸੀਂ ਕਹਿ ਲਈਏ ਕਿ ਅਗਰੈਸਿਵ ਨੇ, ਉਹ ਕਹਿੰਦੇ ਬੱਚੇ ਨੂੰ ਮਿੱਟੀ ਲੱਗਣੀ ਨਹੀਂ ਚਾਹੀਦੀ।
ਉਹਦੇ ਪਿੱਛੇ ਉਹਨਾਂ ਦੇ ਕੁਝ ਨਿੱਜੀ ਸਵਾਰਥ ਨੇ। ਜੇ ਮਿੱਟੀ ਘਰੇ ਆਏਗੀ ਤੇ ਪੋਚਾ ਜ਼ਿਆਦਾ ਵਾਰ ਲਾਉਣਾ ਪਏਗਾ, ਠੀਕ ਹੈ। ਉਹ ਨਿੱਜੀ ਸਵਾਰਥ ਹੋਣ ਕਰਕੇ ਮਿੱਟੀ ਨੂੰ ਘਰੋਂ ਬਾਹਰ ਰੱਖਿਆ ਗਿਆ, ਕਿਉਂਕਿ ਅੰਦ- ਅਸੀਂ ਘਰ ਦੀ ਡਿਜ਼ਾਈਨਿੰਗ ਇੰਨੀ ਕੁ ਚਮਕਦਾਰ ਕਰ ਲਈ ਹੈ ਕਿ ਸਾਨੂੰ ਉਹਦੇ ਤੇ ਮਿੱਟੀ ਬਰਦਾਸ਼ਤ ਨਹੀਂ ਹੈਗੀ।